ਹਾਂਜੀ ਵੀਰੋ, ਇਹ ਵੀਡੀਓ ਮੈਂ ਇੱਕ ਜਿਹੜੇ ਸਾਡੇ ਦੋ ਡਰਾਈਵਰ ਵੀਰ ਕੱਲ੍ਹ ਚੋਰੀ ਦੇ ਇਲਜ਼ਾਮ ਦੇ ਵਿੱਚ ਆਪਣੀ ਜਾਨ ਗਵਾ ਬੈਠੇ ਆ, ਘਰ ਬਰਬਾਦ ਹੋ ਗਏ ਆ। ਇੱਕ ਉਹਨਾਂ ਦੀ ਸਪੋਰਟ ਦੇ ਵਿੱਚ, ਇੱਕ ਡਰਾਈਵਰ ਹੋਣ ਦੇ ਨਾਤੇ ਸਪੋਰਟ ਦੇ ਵਿੱਚ ਵੀਡੀਓ ਬਣਾ ਰਿਹਾ ਮੈਂ। ਕੋਈ ਵੀ ਇਹ ਪਰਸਨਲ ਨਾ ਲਵੇ ਵੀ ਤੇਰੇ ਕੱਲ੍ਹ ਨੂੰ ਸਾਡੇ ਕੋਈ ਰਿਸ਼ਤੇਦਾਰ ਨੂੰ, ਭੈਣ ਭਰਾ ਨੂੰ ਕਹਵੇ ਤੇਰੇ ਭਰਾ ਨੇ ਵੀਡੀਓ ਪਾਈ, ਉਹ ਪਾਈ। ਕੋਈ ਬੰਦਾ ਜਿਹੜਾ ਲਖਵਿੰਦਰ ਸਿੰਘ ਲੱਖਾ ਵਾ, ਇਹ ਸਾਡਾ ਥੋੜ੍ਹਾ ਰਿਸ਼ਤੇਦਾਰ ਲੱਗਦਾ ਵਾ, ਸ਼ਰੀਕੇ 'ਚ ਸਾਡੀ ਭੈਣ ਵਿਆਹੀ ਉੱਥੇ, ਠੀਕ ਹੈ, ਤੇ ਇਸ ਕਰਕੇ ਮੈਨੂੰ ਜਾਣਦਾ ਇਹਨੂੰ ਚੰਗੀ ਤਰ੍ਹਾਂ। ਪਰ ਲੱਖੇ, ਆਹ ਉਮੀਦ ਨਹੀਂ ਸੀ ਯਾਰ ਤੇਰੇ ਤੋਂ। ਸਾਡੇ ਮੈਂ ਤਾਂ ਬਹੁਤ ਸਾਊ ਬਣ ਕੇ ਰਹਿੰਦਾ ਹੁੰਦਾ ਸੀ ਤੂੰ ਤਾਂ, ਬੰਦੇ ਬਹੁਤ ਕਹਿੰਦਾ, ਮੈਂ ਹੀ ਕਹਿੰਦੇ ਬੰਦਾ ਬਹੁਤ ਵਧੀਆ ਵਾ, ਪਰ ਤੇਰਾ ਇਹ ਰੂਪ ਵੀ ਸੀਗਾ, ਇਹ ਰੂਪ ਪਹਿਲੀ ਵਾਰੀ ਦੇਖਿਆ ਭਰਾਵਾ ਤੇਰਾ। ਕੀ ਯਾਰ, ਪਹਿਲਾਂ ਇਨਕੁਆਰੀ ਕਰ ਲੈਂਦਾ, ਇਨਕੁਆਰੀ ਕਰ ਲੈਂਦਾ। ਜਦੋਂ ਪਿੰਡ ਵਾਲੇ ਜ਼ਿੰਮੇਵਾਰੀ ਲੈ ਗਏ ਤੈਨੂੰ ਬਈ ਪੈਸੇ ਦੇ ਦਾਂਗੇ, ਕੁੱਟਣ ਦਾ ਮਤਲਬ ਕੀ ਸੀ ਬੰਦੇ ਨੂੰ? ਦੋਨਾਂ ਦੇ ਘਰ ਬਰਬਾਦ ਕਰਤੇ ਤੈਂ, ਹੁਣ ਆਪ ਤੂੰ ਭੱਜਿਆ ਫਿਰਦਾ ਵਾ। ਮੈਨੂੰ ਹਾਲੇ ਤੱਕ ਪਤਾ ਲੱਗਿਆ ਵੀ ਹਾਲੇ ਤੱਕ ਤੇਰੇ ਤੇ ਕਾਰਵਾਈ ਨਹੀਂ ਹੋਈ, ਇਕੱਲੀ FIR ਹੋਈ ਹੈ, ਤੂੰ ਗ੍ਰਿਫਤਾਰ ਨਹੀਂ ਹੋਇਆ ਹੈਗਾ। ਹਾਲੇ ਤੂੰ ਕਿਤੇ ਲੁਕਿਆ ਫਿਰਦਾ ਵਾ। ਕਿ ਤੂੰ ਪੁਲਿਸ ਵਾਲਾ ਹੋ ਕੇ ਪ੍ਰਸ਼ਾਸਨ ਨੇ ਤੇਰੇ ਸਾਥ ਦੇਣਾ ਵਾ, ਸਾਡੇ ਡਰਾਈਵਰਾਂ ਦਾ ਕੋਈ ਸਾਥ ਨਹੀਂ ਦਿੰਦਾ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਸਾਰੇ ਡਰਾਈਵਰ ਵੀਰਾਂ ਨੂੰ, ਸਾਰੇ ਆਪੋ ਆਪਣੀ ਪੋਸਟ ਪਾਓ ਤੇ ਉਹ ਡਰਾਈਵਰ ਵੀਰਾਂ ਨੂੰ ਇਨਸਾਫ਼ ਮਿਲਣਾ ਚਾਹੀਦਾ ਵਾ। ਬੇਸ਼ੱਕ ਮੇਰਾ ਸਾਡਾ ਰਿਸ਼ਤੇਦਾਰ ਸੀ ਜਾਂ ਕੁਛ ਵੀ ਸੀਗਾ, ਕੋਈ ਸਾਨੂੰ ਪਰਵਾਹ ਨਹੀਂ ਹੈਗੀ, ਅਸੀਂ ਤਾਂ ਡਰਾਈਵਰ ਵੀਰਾਂ ਦੇ ਨਾਲ ਖੜ੍ਹੇ ਹਾਂ ਜੀ। ਲੁਧਿਆਣੇ ਟਰਾਂਸਪੋਰਟ ਨਗਰ ਦੇ ਵਿੱਚ ਤਾਂ ਬਾਬੇ ਚੋਰੀ ਇੰਨੀ ਆ, ਪੁੱਛ ਹੀ ਨਾ ਤੂੰ। ਦਿਨ ਦਿਹਾੜੇ ਬੈਟਰੀਆਂ ਖੋਲ੍ਹ ਕੇ ਲੈ ਜਾਂਦੇ ਤੇ ਰਾਤ ਨੂੰ ਤਾਂ ਵਿਚਾਰੇ ਸੁੱਤੇ ਪਏ ਸੀਗੇ, ਸੁੱਤੇ ਹੋਏ ਬਹੁਤ ਬੰਦਿਆਂ ਦੀ ਚੋਰੀ ਹੁੰਦੀ ਹੈ। ਇਹ ਇਕੱਲੇ ਦੀ ਨਹੀਂ ਹੋਈ, ਬਹੁਤ ਜਣਿਆਂ ਦੀ ਹੁੰਦੀ ਹੈ। ਮੈਂ ਲੁਧਿਆਣੇ ਰਹਿੰਦਾ, ਟਰਾਂਸਪੋਰਟ ਨਗਰ 'ਚ ਹੀ ਰਹਿੰਦਾ ਮੈਂ। ਸਾਨੂੰ ਇਨਕੁਆਰੀ ਕਰ ਲੈਂਦਾ ਯਾਰ ਮਾੜੀ ਮੋਟੀ।